ਚੰਡੀਗੜ੍ਹ ਸੁਖਨਾ ਲੇਕ ਤੇ ਹੋ ਰਹੇ ਮਿਲਟਰੀ ਫੈਸਟੀਵਲ ਦਾ 8th edition ਦਾ ਅੱਜ ਦੂਸਰਾ ਤੇ ਆਖਰੀ ਦਿਨ ਹੈ ਤੇ ਆਖਰੀ ਦਿਨ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆ ਰਹੇ ਨੇ, ਮਿਲਟਰੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਸਮਝ ਰਹੇ ਨੇ, ਜਾਣ ਰਹੇ ਨੇ, ਸਾਡੀ ਦੇਸ਼ ਦੀ ਫੌਜ ਆਰਮੀ ਕਿਸ ਤਰੀਕੇ ਦੇ ਨਾਲ ਲੜਦੀ ਆ, ਉਹ ਤਮਾਮ ਚੀਜ਼ਾਂ, ਉਹ ਵੈਪਨ ਜਿਹੜੇ ਹੈਗੇ ਆ ਇੱਥੇ ਡਿਸਪਲੇ ਕੀਤੇ ਗਏ ਨੇ। ਤੁਸੀਂ ਦੇਖੋ, ਇਹ ਸਾਰੇ ਜਿਹੜੇ ਵੈਪਨਸ ਆ ਜਿਹੜੇ ਯੁੱਧਾਂ ਦੇ ਵਿੱਚ, ਜੰਗਾਂ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਆ, ਬਾਰਡਰ ਤੇ ਇਸਤੇਮਾਲ ਕੀਤੇ ਜਾਂਦੇ ਆ। ਇਸ ਫੈਸਟੀਵਲ ਬਾਰੇ ਗੱਲਬਾਤ ਕਰਾਂਗੇ ਅਸੀਂ। ਸਾਡਾ ਇੱਥੇ ਤਜਿੰਦਰਜੀਤ ਸਿੰਘ ਜੀ ਹੈਗੇ ਨੇ ਧਾਲੀਵਾਲ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਲੈਫਟੀਨੈਂਟ ਜਨਰਲ ਹੈਗੇ ਨੇ ਰਿਟਾਇਰਡ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਲੋਕਾਂ ਦਾ ਇੰਟਰਸਟ ਇੱਥੇ ਕਿਵੇਂ ਦਾ ਹੈਗਾ? ਵੱਡੀ ਗਿਣਤੀ ਦੇ ਵਿੱਚ ਮੈਂ ਦੇਖ ਰਿਹਾ ਲੋਕ ਆ ਰਹੇ ਨੇ, ਬੜਾ ਇੰਟਰਸਟ ਦਿਲਚਸਪੀ ਦੇ ਨਾਲ ਇੱਥੇ ਪਹੁੰਚ ਰਹੇ ਨੇ, ਵੈਪਨਸ ਬਾਰੇ ਜਾਣ ਰਹੇ ਨੇ। ਅੱਜ ਦਾ ਦਿਨ ਕਿਸ ਤਰੀਕੇ?
ਸਤਿ ਸ੍ਰੀ ਅਕਾਲ ਐਵਰੀਵਨ। ਅੱਜ ਦਾ ਦਿਨ ਬਹੁਤ ਅੱਛਾ ਨਿਕਲ ਰਿਹਾ ਸਾਡਾ। ਬਹੁਤ ਵੱਡੀ ਤਾਦਾਦ ਤੇ ਲੋਕ ਆਏ ਹੋਏ ਨੇ ਤੇ ਇਹ ਮਿਲਟਰੀ ਲਿਟਰੇਚਰ ਫੈਸਟੀਵਲ ਦਾ 8ਵਾਂ ਐਡੀਸ਼ਨ ਹੈ। ਪਹਿਲਾ ਐਡੀਸ਼ਨ ਸਨ 2017 ਸ਼ੁਰੂ ਹੋਇਆ ਸੀ ਤੇ ਸਾਡਾ ਮਕਸਦ ਇਹ ਹੈ ਕਿ ਅਸੀਂ ਨਾਰਥ ਇੰਡੀਆ ਦੇ ਜਿਹੜੇ ਬੱਚੇ ਨੇ ਜਾਂ ਯੰਗ ਲੋਕ ਨੇ, ਜਿਹੜੇ ਕਿ ਫੌਜ ਦੇ ਵਿੱਚ ਆਉਣਾ ਬਹੁਤ ਘੱਟ ਗਿਆ ਸੀਗਾ, ਉਹਨਾਂ ਨੂੰ ਫੌਜ ਨੂੰ ਜੁਆਇਨ ਕਰਨ ਲਈ ਮੋਟੀਵੇਟ ਕਰਦੇ ਹਾਂ ਅਸੀਂ, ਤਾਂ ਕਿ ਉਹ ਆਰਮੀ ਦੀ ਇਕਵਿਪਮੈਂਟ ਦੇਖਣ, ਉਹਨਾਂ ਦੀਆਂ ਗੰਨਾਂ ਦੇਖਣ, ਟੈਂਕ ਦੇਖਣ ਤੇ ਮੋਟੀਵੇਟ ਹੋ ਕੇ ਉਸੇ ਤਾਦਾਦ ਨਾਲ ਫੌਜ ਜੁਆਇਨ ਕਰਨ ਜਿਹੜਾ ਅੱਜ ਤੋਂ 20-25 ਸਾਲ ਪਹਿਲਾਂ ਹੁੰਦਾ ਸੀਗਾ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ ਇਹਨਾਂ ਸਟੇਟਾਂ ਦਾ।
ਪੰਜਾਬ ਤਾਂ ਮੁੱਖ ਤੌਰ ਤੇ ਜਾਣਿਆ ਹੀ ਇਸ ਕਰਕੇ ਜਾਂਦਾ ਕਿਉਂਕਿ ਸਭ ਤੋਂ ਜ਼ਿਆਦਾ ਪੰਜਾਬ ਦੇ ਨੌਜਵਾਨ ਆ ਜਿਹੜੇ ਬਾਰਡਰਾਂ ਦੇ ਉੱਤੇ ਆਰਮੀ ਦੇ ਵਿੱਚ ਕੰਮ ਕਰ ਰਹੇ ਨੇ, ਨੇਵੀ ਫੋਰਸ ਦੇ ਵਿੱਚ ਕੰਮ ਕਰ ਰਹੇ ਨੇ। ਬੜੀ ਦਿਲਚਸਪੀ ਰਹਿੰਦੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਕਿ ਅਸੀਂ ਫੋਰਸ 'ਚ ਜਾਣਾ, ਬੜਾ ਜਜ਼ਬਾ ਹੁੰਦਾ। ਆਮ ਤੌਰ ਤੇ ਪੰਜਾਬ ਤਾਂ ਹਮੇਸ਼ਾ ਦੇਸ਼ ਦੇ ਲਈ ਲੜਦਾ ਹੀ ਰਿਹਾ।
ਹਾਂ, ਪੰਜਾਬ ਜੋ ਹੈ ਉਹ ਜਿੰਨੇ ਪਿਛਲੇ 5 ਸਾਲਾਂ ਦੇ ਵਿੱਚ ਜਿੰਨੇ ਇੰਡੀਆ ਸ਼ਹੀਦ ਹੋਏ ਨੇ ਬਾਰਡਰ ਤੇ, ਉਹਦੇ ਵਿੱਚ ਪੰਜਾਬ ਦੇ ਸ਼ਹੀਦਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ ਇੰਡੀਆ ਦੇ ਵਿੱਚ ਤੇ ਇਸ ਕਰਕੇ ਇਹ ਫੈਸਟੀਵਲ ਬਹੁਤ ਉੱਚੇ ਦਰਜੇ ਤੇ ਮਨਾਇਆ ਜਾਂਦਾ ਹੈ।
ਦਿਖਾ ਦਿਓ। ਹੂੰ ਹੂੰ
ਇਸ ਦੇ ਵਿੱਚ ਅਸੀਂ ਵੈਸਟਰਨ ਕਮਾਂਡ ਆਰਮੀ ਜਿਹੜੀ ਚੰਡੀ ਮੰਦਰ ਕੈਂਟ ਹੈ, ਉਹਨਾਂ ਦਾ ਅਸੀਂ ਸਹਿਯੋਗ ਲੈਂਦੇ ਹਾਂ ਤੇ ਇਸ ਤੋਂ ਇਲਾਵਾ ਪੰਜਾਬ ਗਵਰਨਮੈਂਟ ਜਿਹੜੀ ਹੈ, ਡਿਪਾਰਟਮੈਂਟ ਆਫ ਟੂਰਿਜ਼ਮ, ਉਹ ਸਾਡਾ ਇੱਕ ਕੋ ਪਾਰਟਨਰ ਹੈ।
ਹੂੰ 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 ਹੂੰ
ਇਸ ਤੋਂ ਇਲਾਵਾ ਯੂਟੀ ਚੰਡੀਗੜ੍ਹ, ਉਹ ਵੀ ਸਾਡੇ ਪਾਰਟਨਰ ਹਨ ਤੇ the Tribune group of newspapers, ਉਹ ਵੀ ਸਾਡੇ ਪਾਰਟਨਰ ਹਨ ਤੇ ਸਾਡੇ ਚੇਅਰਮੈਨ ਨੇ ਲੈਫਟੀਨੈਂਟ ਜਨਰਲ TS Shergill PVSM, ਜਿਹੜੇ ਕਿ ਆਰਮੀ ਦੇ ਬਹੁਤ ਮੰਨੇ ਹੋਏ ਜਰਨੈਲ ਸਾਹਿਬ ਨੇ ਤੇ ਉਹ ਸਾਡੇ ਚੇਅਰਮੈਨ ਹੈ।
ਹੂੰ ਹੂੰ ਹੂੰ
ਉਹਨਾਂ ਦੇ ਮਾਰਗਦਰਸ਼ਨ ਅਤੇ ਗਾਈਡੈਂਸ ਕਰਕੇ ਹੀ ਅਸੀਂ ਇੱਕ ਬਹੁਤ ਆਲਾ ਦਰਜੇ ਦਾ ਇਹ ਫੈਸਟੀਵਲ ਪੇਸ਼ ਕਰਦੇ ਹਾਂ।
ਹੂੰ ਹੂੰ। ਇਹਨਾਂ ਬਾਰੇ, Weapons ਬਾਰੇ ਵੀ ਦੱਸ ਦਿਓ ਥੋੜਾ। ਬੜੇ ਬੱਚੇ ਬੜੇ ਇੰਟਰਸਟ ਦੇ ਨਾਲ ਦੇਖ ਰਹੇ ਨੇ, ਇਹਨਾਂ ਬਾਰੇ ਵੀ ਥੋੜਾ ਜਾਣਕਾਰੀ।
ਇਹ ਆਰਮੀ ਇਕਵਿਪਮੈਂਟ ਦੇ ਵਿੱਚ ਅਸੀਂ ਏਅਰ ਡਿਫੈਂਸ ਦੀਆਂ ਗੰਨਾਂ ਲਗਾਈਆਂ ਨੇ।
ਅੱਛਾ, ਹਾਂ।
ਏਅਰ ਡਿਫੈਂਸ ਜਿਹੜਾ ਕਿ ਜਿਵੇਂ ਹਵਾਈ ਜਹਾਜ਼ ਦੁਸ਼ਮਣ ਦੇ ਹੈ, ਉਹਨਾਂ ਨੂੰ ਮਾਰ ਗਿਰਾਉਣ ਲਈ ਹੁੰਦੀਆਂ ਨੇ। ਇਸ ਤੋਂ ਇਲਾਵਾ ਆਰਮੀ ਦੇ ਟੈਂਕ ਲਗਾਏ ਹਨ ਅਸੀਂ।
ਅੱਛਾ, ਟੈਂਕ ਵੀ ਦਿਖਾ ਦਿਓ ਜੀ ਜਰਾ ਨਾਲ ਨਾਲ ਥੋੜੇ, ਆਪਾਂ ਤੁਰੇ ਚੱਲਦੇ ਹਾਂ ਨਾਲ ਨਾਲ।
ਹਾਂ, ਟੈਂਕ। ਹਾਂਜੀ।
ਹਾਂਜੀ, ਇਹ ਟੈਂਕ ਹੈਗੇ ਨੇ।
ਹਾਂ, ਆਰਮੀ ਦੇ ਟੈਂਕ ਵੀ ਇੱਥੇ ਡਿਪਲੋਇਡ ਹੈ।
ਹੂੰ
ਇਸ ਤੋਂ ਇਲਾਵਾ ਆਰਟੀਲਰੀ ਦੀਆਂ ਗੰਨਾਂ, ਜਿਹਨੂੰ ਆਪਾਂ ਤੋਪਖਾਨਾ ਕਹਿੰਦੇ ਆ, ਆਰਮੀ ਦੀਆਂ ਗੰਨਾਂ ਵੀ ਇੱਥੇ ਲਗਾਈਆਂ ਗਈਆਂ ਹਨ, ਜਿਹੜੀਆਂ ਕਿ ਬਾਰਡਰ ਤੋਂ 20-25 ਕਿਲੋਮੀਟਰ ਪਿੱਛੇ ਹੁੰਦੇ ਹਨ ਅਤੇ ਉੱਥੋਂ ਫਿਰ ਉਹ ਦੁਸ਼ਮਣ ਦੇ ਉੱਪਰ ਗੋਲਾ ਗਿਰਾਉਂਦੇ ਹਨ ਬਾਰਡਰ ਦੇ ਪਾਰ।
ਹੂੰ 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 ਹੂੰ। ਇਹ ਟੈਂਕ ਜੰਗਾਂ ਦੇ ਵਿੱਚ ਵੀ ਇਸਤੇਮਾਲ ਹੁੰਦੇ ਹੋਏ?
ਹਾਂਜੀ, ਇਹ ਟੈਂਕ ਜੰਗਲਾਂ 'ਚ ਵੀ ਇਸਤੇਮਾਲ ਹੁੰਦੇ ਨੇ ਤੇ ਉੱਥੇ ਲੜਾਈ ਦੀ ਹਾਲਤ 'ਚ ਬਹੁਤ ਇੱਕ ਮਜ਼ਬੂਤ ਹਥਿਆਰ ਹੁੰਦਾ ਹੈ ਤੇ ਤਾਂ ਕਿ ਦੁਸ਼ਮਣ ਨੂੰ ਲੜਾਈ ਦੇ ਵਿੱਚ ਹਰਾਇਆ ਜਾਵੇ ਅਤੇ ਉਹਦੇ ਉੱਪਰ ਵਿਜੇ ਪ੍ਰਾਪਤ ਕੀਤੀ ਜਾਵੇ।
ਹੂੰ ਹੂੰ ਅੱਛਾ, ਇਹ ਜਿਹੜਾ ਇਕਵਿਪਮੈਂਟ ਹੈਗਾ, ਇਹ ਕਾਫੀ ਉੱਚਾ ਵੀ ਦਿਖ ਰਿਹਾ, ਇਹ ਕੀ ਹੈਗਾ ਜਿਹੜਾ ਯੂਜ਼ ਕੀਤਾ ਜਾਂਦਾ?
ਇਹ ਸਾਡਾ ਹੈਗਾ ਵਾਇਰਲੈਸ ਇਕਵਿਪਮੈਂਟ ਹੈ।
ਹੂੰ।
ਵਾਇਰਲੈਸ ਇਕਵਿਪਮੈਂਟ ਨਾਲ ਜਿਹੜਾ ਦੁਸ਼ਮਣ ਦੀਆਂ ਪੂਰੀਆਂ ਖਬਰਾਂ ਸਾਨੂੰ ਮਿਲਦੀਆਂ ਨੇ ਕਿ ਉਹ ਲੜਾਈ ਦੀ ਕੀ ਪਲੈਨਿੰਗ ਕਰ ਰਿਹਾ ਹੈ, ਉਹਨੇ ਕਿੰਨੇ ਫੋਰਸਸ ਲਗਾਏ ਹਨ, ਉਹਦੇ ਟੈਂਕ ਕਿੱਥੇ ਨੇ, ਉਹਦੀਆਂ ਗੰਨਾਂ ਕਿੱਥੇ ਹਨ।
ਅੱਛਾ। ਹੂੰ।
ਉਹ ਸਾਨੂੰ ਇਸ ਇਕਵਿਪਮੈਂਟ ਦੇ ਥਰੂ ਸਾਨੂੰ ਪੂਰੀ ਖਬਰ ਮਿਲ ਜਾਂਦੀ ਹੈ।
ਅੱਛਾ ਅੱਛਾ। ਹੂੰ ਹੂੰ। ਇਹ ਸਾਹਮਣੇ ਵੀ ਜਿਹੜੇ ਜਿਹੜੇ ਖੜੇ ਹੋਏ ਨੇ, ਕੀ ਕਹਿੰਦੇ ਇਹਨਾਂ ਨੂੰ? ਟਰੱਕ ਕਹਿੰਦੇ ਆ, ਮਿਲਟਰੀ ਟਰੱਕ ਕਹਿੰਦੇ?
ਹਾਂ, ਇਹ ਮਿਲਟਰੀ ਟਰੱਕ ਨੇ, ਇਹਨਾਂ ਨੂੰ ਅਸ਼ੋਕ ਲੇਲੈਂਡ ਦੇ ਨੇ, ਆਰਮੀ ALS ਕਹਿੰਦੇ ਆ, ਅਸ਼ੋਕ ਲੇਲੈਂਡ ਸਟੈਲੀਅਨ ਗੱਡੀਆਂ ਨੇ ਤੇ ਇਹ ਗੱਡੀਆਂ ਦੇ ਟਾਇਰ ਬੜੇ ਮਜ਼ਬੂਤ ਹੁੰਦੇ ਹਨ ਅਤੇ ਇਹਨਾਂ ਦੀ ਪੂਰੀ ਬਾਡੀ ਬੜੀ ਮਜ਼ਬੂਤ ਹੁੰਦੀ ਹੈ ਤੇ ਇਹ ਆਰਮੀ ਦੇ ਜਵਾਨਾਂ ਨੂੰ ਤੇ ਆਰਮੀ ਦਾ ਜਿਹੜਾ ਇਕਵਿਪਮੈਂਟ ਹੈ, ਉਹਨੂੰ ਇੱਕ ਆਪਦੇ ਨਾਰਮਲ ਲੋਕੇਸ਼ਨ ਤੋਂ ਬਾਰਡਰ ਤੱਕ ਲਿਜਾਣ 'ਚ ਇਹ ਬੜੇ ਹੈਲਪ ਕਰਦੇ ਹਨ।
ਹੂੰ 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 ਹੂੰ। ਕਾਰਗਰ ਹੈ। ਅੱਛਾ, ਇਹ ਤਮਾਮ ਸੂਰਤ ਹਾਲ ਹੈ। ਇੱਥੇ ਬੜਾ ਇੰਟਰਸਟ ਲੋਕਾਂ ਨੂੰ ਹੈਗਾ। ਤੁਸੀਂ ਦੇਖੋ, ਫੋਟੋਗ੍ਰਾਫਸ ਲਗਾਤਾਰ ਲੈ ਰਹੇ ਨੇ, ਹਨਾ?
ਹਾਂਜੀ।
ਕਿੰਨੇ ਕੁ ਗਿਣਤੀ ਹੈਗੀ ਇਸ ਵਾਰ ਜਿਹੜੀ ਆ ਰਹੀ ਹੈ? ਇੱਧਰ ਗਨਸ ਅੰਦਰ ਜਾ ਕੇ ਦੇਖ ਸਕਦੇ ਹਾਂ ਆਪਾਂ?
ਇਸ ਅੰਦਰ ਛੋਟੀਆਂ ਗੰਨਾਂ ਨੇ, ਉੱਥੇ ਵੀ ਆਪਾਂ ਜਾ ਕੇ ਦੇਖ ਸਕਦੇ ਹਾਂ।
ਹਾਂ, ਉਹ ਵੀ ਦੇਖ ਲੈਂਦੇ ਹਾਂ। ਹਾਂਜੀ ਹਾਂਜੀ।
ਇੱਥੇ ਤਕਰੀਬਨ ਅੱਜ ਤਕਰੀਬਨ 1 ਲੱਖ ਆਦਮੀ ਆ ਕੇ ਜਾ ਚੁੱਕਿਆ ਆਲਰੇਡੀ।
ਅੱਛਾ, 2 ਦਿਨ ਚ।
ਹਾਂਜੀ, 2 ਦਿਨ 'ਚ। ਮਤਲਬ ਕੱਲ ਸੀਗੇ ਤਕਰੀਬਨ 50,000 ਤੇ ਅੱਜ ਵੀ ਤਕਰੀਬਨ 50-60 ਹਜ਼ਾਰ ਲੋਕ ਹੈ ਜਿਹੜੇ ਕਿ ਇਸ ਨੂੰ ਇੱਥੇ ਆਏ ਹੋਏ ਹਨ ਤੇ ਇਸ ਦਾ ਪੂਰਾ ਮਨੋਰੰਜਨ ਲੈ ਰਹੇ ਹਨ ਅਤੇ ਇਹਦਾ ਨੌਲੇਜ ਗੇਨ ਕਰ ਰਹੇ ਹਨ।
ਹੂੰ ਹੂੰ। ਅੱਛਾ ਧਾਲੀਵਾਲ ਸਾਹਿਬ, ਇੱਕ ਤਾਂ ਚਲੋ ਇਹ ਹੋ ਗਿਆ ਕਿ ਹੈ ਨਾ, ਇੰਡੀਆ ਚੋਂ ਤਾਂ ਵੱਖ-ਵੱਖ ਜਗ੍ਹਾ ਤੋਂ ਆਉਂਦੇ ਹੀ ਨੇ ਲੋਕ, ਕਿਉਂਕਿ 8ਵਾਂ ਐਡੀਸ਼ਨ ਹੈ, 2017 ਤੋਂ ਸ਼ੁਰੂ ਹੋਇਆ, ਤਾਂ ਲੋਕਾਂ ਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਲੱਗਦਾ ਮਿਲਟਰੀ ਫੈਸਟ, ਐਡਵਰਟੀਜ਼ਮੈਂਟ ਵੀ ਬਹੁਤ ਹੋਈ ਜਾਂਦੀ ਹੈ ਜਿੰਨਾ ਹੋ ਸਕਦਾ। ਲੇਕਿਨ ਵਿਦੇਸ਼ਾਂ ਤੋਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ?
ਹਾਂਜੀ।
ਵਿਦੇਸ਼ਾਂ ਤੋਂ ਕਿੰਨੀ ਕੁ ਵੱਡੀ ਗਿਣਤੀ ਚ ਆਉਂਦੇ ਨੇ?
ਵਿਦੇਸ਼ਾਂ ਤੋਂ ਇੱਥੇ ਚੰਡੀਗੜ੍ਹ ਕੋਈ ਜ਼ਿਆਦਾ ਟੂਰਿਸਟ ਨਹੀਂ ਆਉਂਦੇ।
ਹੂੰ ਹੂੰ
ਇੰਡੀਆ ਦੇ ਵਿੱਚ ਜਿਹੜੇ ਟੂਰਿਸਟ ਆਉਂਦੇ ਆ, ਉਹ ਜਿਵੇਂ ਗੋਆ ਵਰਗੀ ਜਗ੍ਹਾ ਤੇ ਜ਼ਿਆਦਾ ਜਾਂਦੇ ਆ ਤੇ ਇੱਥੇ ਜਿਹੜੇ ਹਾਂ, ਫੈਸਟੀਵਲ 'ਚ ਵਿਦੇਸ਼ਾਂ ਤੋਂ ਕਾਫੀ ਲੋਕ ਆਏ ਆ, ਕਾਫੀ ਲੋਕ ਆਏ ਆ।
ਹੂੰ। ਨਹੀਂ, ਮੈਂ ਇਸ ਫੈਸਟੀਵਲ ਤੇ ਇੱਥੇ। ਹੂੰ ਹੂੰ।
ਉਹਨਾਂ ਨੇ ਵੀ ਡੈਲੀਗੇਸ਼ਨ ਆਏ ਨੇ ਤੇ ਕਾਫੀ ਇੰਟਰਸਟ ਉਹਨਾਂ ਨੇ ਜ਼ਾਹਿਰ ਕੀਤਾ ਹੈ।
ਡੈਲੀਗੇਸ਼ਨ। ਅੱਛਾ, ਅੱਛਾ, ਇਹ ਨਾਲ ਤੁਸੀਂ ਇਹ ਗਨਸ, ਵੈਪਨ ਜਿਹੜੀ ਹੈਗੇ, ਉਹ ਉਹਨਾਂ ਪਿਕਚਰ ਵੀ ਕਲੈਕਟ ਕਰਾ ਸਕਦੇ, ਮਤਲਬ ਕਰ ਸਕਦੇ ਨੇ?
ਹਾਂ, ਇਹ ਗੰਨਾਂ ਦੀ ਉੱਪਰ ਉਹ ਫੋਟੋ ਵੀ ਲੈ ਸਕਦੇ ਨੇ। ਇਹ ਹੈਗੀਆਂ ਇਨਸਾਸ ਰਾਈਫਲ, ਉਹਦੇ AK-47, AK-58, light machine gun, heavy machine gun, ਸਾਰੀਆਂ ਤਰ੍ਹਾਂ ਦੀਆਂ ਜਿਹੜੀਆਂ ਗੰਨਾਂ ਜਿਹਨੂੰ ਬਾਰਡਰ ਤੇ ਲੈ ਕੇ ਲੜਾਈ ਲੜੀ ਜਾਂਦੀ ਹੈ, ਉਹ ਸਾਰਾ ਦਾ ਡਿਸਪਲੇ ਹੁੰਦਾ ਹੈ। ਹੁਣ ਤੁਸੀਂ ਦੇਖੋ, ਉਹ ਜਿਹੜੇ ਜਵਾਨ ਲੜਕੇ ਉਹਨੂੰ ਫੜ ਕੇ ਉਹਨਾਂ ਨੂੰ ਬੜੀ ਇੱਕ ਤਸੱਲੀ ਮਿਲਦੀ ਹੈ, ਕੌਨਫੀਡੈਂਸ ਮਿਲਦਾ ਹੈ।
ਪੰਜਾਬੀਆਂ ਦੇ ਤਾਂ ਬਲੱਡ 'ਚ ਹੈ ਨਾ Weapons ਨਾਲ ਪਿਆਰ ਹੈ ਨਾ, ਇਹ ਸਭ ਚੀਜ਼ਾਂ ਹਨਾ।
ਤੇ ਫਿਰ ਉਹ ਵੈਪਨ ਨੂੰ ਜਦੋਂ ਲੈਂਦੇ ਆ, ਆਪਦੇ ਹੱਥ 'ਚ ਲੈਂਦੇ ਆ, ਤਾਂ ਉਹ ਮੋਟੀਵੇਟ ਹੁੰਦੇ ਆ। ਤੇ ਇਹੀ ਸਾਡਾ ਏਮ ਹੈ ਕਿ ਇਹਨੂੰ ਦੇਖ ਕੇ ਜਿਹੜਾ ਨੌਜਵਾਨ ਹੈ ਨਾਰਥ ਇੰਡੀਆ ਦਾ, ਪੰਜਾਬ ਦਾ, ਉਹ ਇੱਥੇ ਆਵੇ ਤੇ ਫੌਜ ਜੁਆਇਨ ਕਰੇ।
ਤਾਂ ਇਹ ਵੀ ਬੜਾ ਇਹ ਸੈਕਸ਼ਨ ਵਧੀਆ ਸੈਕਸ਼ਨ ਹੈ। ਇਹ ਸੈਕਸ਼ਨ ਨੂੰ ਕੀ ਕਹਿ ਰਹੇ, ਕੀ ਨਾਮ?
ਇਹ ਸੈਕਸ਼ਨ ਹੈਗਾ, ਇਹਨੂੰ ਕਹਿੰਦੇ ਮਿਲਟਰੀ ਇਕਵਿਪਮੈਂਟ ਡਿਸਪਲੇ। ਇਹ ਜਿਹੜਾ ਪੂਰਾ ਸੈਕਸ਼ਨ ਹੈ, ਇਹਨੂੰ ਵੈਸਟਰਨ ਕਮਾਂਡ ਜਿਹੜੀ ਹੈ, ਜਿਹੜੀ ਚੰਡੀ ਮੰਦਰ ਕੈਂਟ 'ਚ ਲੋਕੇਟਡ ਹੈ, ਉੱਥੋਂ ਦੀ ਜਿਹੜੇ ਉੱਥੋਂ ਦੀ ਜਿਹੜੇ ਆਰਮੀ ਦੇ ਆਫੀਸਰਸ, ਜੇਸੀਓਸ ਤੇ ਜਵਾਨ ਆਏ ਨੇ ਤੇ ਉਹ ਇਹਨਾਂ ਨੂੰ ਲੇਆਊਟ ਕਰਕੇ ਸਿਵਲ ਪੋਪੂਲੇਸ਼ਨ ਨੂੰ ਇਹਦੇ ਬਾਰੇ ਪੂਰਾ ਇਨਫੋਰਮ ਕਰਦੇ ਆ, ਅਵਗਤ ਕਰਾਉਂਦੇ ਆ।
ਉਹ ਵੀ ਦਿਖਾ ਦਿਓ। ਹਾਂ, ਅੱਛਾ। ਚਲੋ, ਇਹਦੇ ਬਾਰੇ ਵੀ ਦੱਸ ਦਿਓ, ਇਸ ਸੈਕਸ਼ਨ 'ਚ ਕੀ ਕੀ ਹੈਗਾ।
ਹਾਂ, ਇਹਦੇ ਵਿੱਚ ਛੋਟੇ ਛੋਟੇ ਇਕਵਿਪਮੈਂਟ ਹੁੰਦੇ ਆ ਜਿਹੜੇ ਲੜਾਈ ਦੀ ਉਹਦੇ ਵਿੱਚ ਇਸਤੇਮਾਲ ਹੁੰਦੇ ਆ। ਜਿਵੇਂ ਇਹ ਤੁਸੀਂ ਦੇਖੋ, ਆ ਜਿਹੜਾ ਬੰਦਾ ਖੜਾ, ਇਹ ਜਿਹੜੀ ਇਹਨੇ ਹਾਂ, ਇਕਵਿਪਮੈਂਟ ਖੜਾ ਪਾਇਆ ਹੈ।
ਡੰਮੀ ਖੜਾ ਰੱਖੀ।
ਇਹ ਜਦੋਂ ਆਰਮੀ ਦਾ ਜਵਾਨ NBC warfare ਲਈ ਜਾਏਗਾ, ਨਿਊਕਲੀਅਰ, ਬਾਇਓਲੋਜੀਕਲ, ਕੈਮੀਕਲ ਵਾਰਫੇਅਰ ਦੀ ਲੜਾਈ ਲੜੇਗਾ, ਤਾਂ ਉਦੋਂ ਉਹ ਇਹ ਇਕਵਿਪਮੈਂਟ ਪਾ ਕੇ ਜਾਏਗਾ ਲੜਾਈ ਦੇ ਮੈਦਾਨ 'ਚ। ਹਾਂ, ਇਹ ਬੜਾ ਐਕਸਪੈਂਸਿਵ ਹੁੰਦਾ ਹੈ, ਮਹਿੰਗਾ ਹੁੰਦਾ ਹੈ ਤੇ ਇਹਦੇ ਵਾਸਤੇ ਅਲੱਗ ਟ੍ਰੇਨਿੰਗ ਵੀ ਹੁੰਦੀ ਹੈ ਫੌਜ ਦੀ ਤੇ ਉਹਦਾ ਇਹ ਮਤਲਬ ਪੂਰਾ ਇਹ ਇੰਟਰੋਡਿਊਸ ਕਰਾਉਂਦੇ ਆ ਵੀ ਕਿਵੇਂ ਇਹ ਕੀਤਾ ਜਾਵੇ।
ਕਿਵੇਂ ਉਹ
ਇਹਦੇ ਤੇ ਸਰਕਾਰ ਬਹੁਤ ਪੈਸਾ ਖਰਚ ਕਰਦੀ ਹੈ।
ਹਾਂ, ਅੱਛਾ, ਮਤਲਬ ਮੈਨੂੰ ਇਹ ਲੱਗ ਰਿਹਾ ਕਿ ਹੁਣ ਸਭ ਤੋਂ ਜ਼ਿਆਦਾ ਜੇਕਰ ਕੋਈ ਖਰਚ ਰੱਖਿਆ ਜਾਂਦਾ ਬਜਟ ਦੇ ਵਿੱਚ ਤਾਂ ਇਸੇ ਤੇ ਹੀ ਰੱਖਿਆ ਜਾਂਦਾ ਡਿਫੈਂਸ ਦੇ ਵਿੱਚ ਜਿੰਨਾ ਵੀ ਹੈਗਾ ਨਾ।
ਹਾਂਜੀ, ਡਿਫੈਂਸ ਦੇ ਉੱਪਰ ਬਹੁਤ ਬਜਟ, ਵੱਡਾ ਬਜਟ ਰੱਖਿਆ ਜਾਂਦਾ ਹੈ ਕਿਉਂਕਿ ਦੇਸ਼ ਦੀ ਸੁਰੱਖਿਆ ਜਿਹੜੀ ਹੈ ਉਹ ਸਭ ਤੋਂ ਇੰਪੋਰਟੈਂਟ ਹੈ।
ਹੂੰ ਹੂੰ ਹੂੰ
ਜੇ ਬਾਹਰੋਂ ਕੋਈ ਦੇਸ਼ ਵਾਲਾ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਪਹਿਲਾਂ ਤਾਂ ਉਹਨੂੰ ਕਰਨ ਨਹੀਂ ਦਿਆਂਗੇ ਹਮਲਾ ਤੇ ਦੂਸਰਾ ਜੇ ਉਹ ਆਏਗਾ ਤਾਂ ਫਿਰ ਉਹਨੂੰ ਮੂੰਹ ਤੋੜ ਜਵਾਬ ਦੇ ਕੇ ਉਹਨੂੰ ਵਾਪਸ ਭੇਜਾਂਗੇ ਅਸੀਂ।
ਧੰਨਵਾਦ ਸਰ, ਬਹੁਤ ਵੈਲਿਊਏਬਲ ਟਾਈਮ ਦੇਣ ਦੇ ਲਈ।
Thank you, thank you.
ਤਾਂ ਹੁਣ ਦੇਖਣਾ ਹੋਏਗਾ ਕਿ ਇਸ ਫੈਸਟੀਵਲ ਦੇ ਵਿੱਚ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਹੋਰ ਲੋਕ ਆਉਂਦੇ ਨੇ, ਲੇਕਿਨ ਹਾਲ ਫਿਲਹਾਲ ਵੱਡੀ ਗਿਣਤੀ ਦੇ ਵਿੱਚ ਸਟੇਟਾਂ ਦੇ, ਵੱਖ-ਵੱਖ ਸਟੇਟਾਂ ਤੋਂ ਇੱਥੇ ਲੋਕ ਆ ਰਹੇ ਨੇ, ਟੂਰਿਸਟ ਆ ਰਹੇ ਨੇ ਤੇ ਆ ਕੇ ਇਸ ਮਿਲਟਰੀ ਫੈਸਟ ਦਾ ਹਿੱਸਾ ਬਣ ਰਹੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.